ਦੇਖ ਸਕਦੇ ਹੋ ਇਸ ਵੇਲੇ Jalandhar ਵੈਸਟ ਵਿੱਚ ਜਿਹੜੀ ਚਿੱਟੇ ਨੂੰ ਲੈ ਕੇ ਛਿੰਝ ਛਿੜ ਗਈ ਹੈ ਜੀ। ਹੁਣ ਵੱਖ-ਵੱਖ ਵਾਰਡਾਂ ਦੇ ਵਿੱਚ, ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜਾ ਚਿੱਟੇ ਨੂੰ ਲੈ ਕੇ, ਨਸ਼ੇ ਨੂੰ ਲੈ ਕੇ ਰੋਲਾ ਪੈਣਾ ਸ਼ੁਰੂ ਹੋ ਗਿਆ।
ਕੌਣ ਵੇਚਦਾ?
ਮੈਂ ਭਰਾਵਾ, ਅਸੀਂ ਇੰਨੇ ਡਰਦੇ ਹਾਂ, ਅਸੀਂ ਕਿਸੇ ਨਾਲ ਨਾ ਬੰਦੇ।
ਅੱਛਾ, ਨਾਂ ਨਹੀਂ ਲੈਣਾ ਚਾਹੁੰਦੇ, ਮਤਲਬ ਨਸ਼ਾ ਵਿਕਾਣਾ, ਮਤਲਬ ਕਿਸੇ ਧੀ ਪੁੱਤ ਨਹੀਂ ਬਚਾਣਾ।
ਨਹੀਂ, ਪਹਿਲਾਂ ਕਦੀ ਸਰ, ਨਹੀਂ ਚਲੋ ਤੁਸੀਂ ਨਾਮ ਨਾ ਲਓ, ਤੁਸੀਂ ਕਦੀ ਪੁਲਿਸ ਨੂੰ ਕੰਪਲੇਂਟ ਦਿੱਤੀ?
ਇਹ ਗੱਲ ਸਹੀ ਹੈ।
ਮੀਡੀਆ ਦੇ ਸਾਹਮਣੇ ਕੋਈ ਨਹੀਂ ਆ ਕੇ ਗੱਲ ਕਰਦਾ ਵੀ ਕਹਿੰਦੇ ਸਾਡੀ ਦੁਸ਼ਮਣੀਆਂ ਪੈਣੀਆਂ ਨੇ।
ਲੋਕੀ ਡਰਦੇ।
ਮਾਤਾ ਜੀ, ਜੇ ਤਾਂ ਨਹੀਂ ਦਿੱਕਤ ਨਹੀਂ।
ਉਹਨੇ ਗਲੀ ਵਾਲੇ ਕਹਿੰਦੇ ਸੀ ਅੰਦਰ ਆ ਕੇ ਬਿਆਨ ਲਵੋ, ਗਲੀ ਦੁਖੀ ਹੈ।
ਨਹੀਂ ਮਾਤਾ ਜੀ, ਇੱਕ ਚੀਜ਼, ਇੱਕ ਸਵਾਲ ਆ, ਜੇ ਦਿੱਕਤ ਹੈ ਤਾਂ ਫਿਰ ਸਾਰਿਆਂ ਨੂੰ ਆ, ਤੁਹਾਨੂੰ ਇਕੱਲੇ ਨੂੰ ਵੀ ਨਹੀਂ ਹੈਗੀ, ਸਾਰਿਆਂ ਨੂੰ ਫਿਰ ਹੋਣੀ ਚਾਹੀਦੀ, ਫਿਰ ਸਾਰੇ ਬੋਲਣ।
ਇਸ ਟਾਈਮ ਚਾਹੀਦੀ ਹੈ, ਪਰ ਹੁਣੇ ਉੱਥੇ ਸਾਰੇ ਬਾਹਰ ਇਕੱਠੇ ਹੋਏ ਹੋਏ ਸੀ।
ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਬਾਕੀ ਨਹੀਂ ਬੋਲਦੇ?
ਉਹਨੇ ਇਸ ਗਲੀ ਦੇ ਮਾਂ ਬਾਪ
ਕਾਹਦੀ ਦੁਸ਼ਮਣੀ?
ਮੁੱਦਾ ਵਧੀਆ ਆ, ਨਸ਼ਾ ਬੰਦ ਹੋਣਾ ਚਾਹੀਦਾ ਹੈ। ਅੱਜ ਤੁਹਾਡੇ ਘਰਾਂ 'ਚ, ਕੱਲ ਮੇਰੇ ਘਰ
ਕਿਸੇ ਦੇ ਵੀ ਚਲੋ।
ਮੈਂ ਨਹੀਂ ਚਾਹੁੰਦਾ ਕਿ ਜਿੱਦਾਂ ਥੋੜੇ ਦਿਨ ਪਹਿਲਾਂ ਬਸਤੀ ਪੀਰਦਾ ਖਾਨ ਦੇ ਵਿੱਚ ਇੱਕ ਚਿੱਟੇ ਨੂੰ ਲੈ ਕੇ ਇੱਕ ਨੌਜਵਾਨ ਮੁੰਡਾ, 20 ਸਾਲ ਦਾ ਮੁੰਡੇ ਦੀ ਮੌਤ ਹੋ ਗਈ ਹੈ, ਐਦਾਂ ਹੀ ਕਿ ਭਾਰਗੋ ਕੈਂਪ ਦੇ ਵਿੱਚ 20 ਸਾਲ ਦੇ ਮੁੰਡੇ ਦੀ, ਨੌਜਵਾਨ ਦੀ ਮੌਤ ਹੋ ਗਈ ਹੈ। ਨਸ਼ਾ ਇੰਨਾ ਵੱਧ ਚੁੱਕਾ ਹੈ, Punjab ਸਰਕਾਰ ਇਹਦੇ ਵੱਲ ਧਿਆਨ ਨਹੀਂ ਦੇ ਰਹੀ।
ਕਿਹੜੀ ਕੌਣ ਬੰਦੇ ਇੱਥੇ ਵੇਚਦੇ ਜੀ?
ਇਸ ਗਲੀ ਦੇ ਵਿੱਚ ਇਹ ਗਲੀ ਦੇ ਸਾਰੇ ਬੰਦੇ ਖੜੇ ਆ, ਐਨੇ ਕੁ ਦੁਖੀ ਹੈ, ਇਹਨਾਂ ਨੇ ਮੈਨੂੰ ਬੁਲਾਇਆ, ਕਹਿੰਦਾ ਦੀਪਕ ਜੀ ਹੱਲ ਕਰੋ। ਮੈਂ ਨਹੀਂ ਚਾਹੁੰਦਾ ਕਿ ਜਿੱਦਾਂ ਬਸਤੀ ਪੀਰਦਾ ਖਾਂ ਦੇ ਵਿੱਚ ਨੌਜਵਾਨ ਮੁੰਡਾ ਚਿੱਟਾ ਤੇ ਨਸ਼ਾ ਟੀਕਾ ਓਵਰਡੋਸ ਲਾ ਕੇ ਮਰ ਗਿਆ, ਡੈਥ ਹੋ ਗਈ ਵਿਚਾਰੇ ਦੀ, ਨੌਜਵਾਨ ਬੱਚਾ ਮਾਪਿਆਂ ਦਾ ਦੂਰ ਹੋ ਗਿਆ, ਇੱਕ ਭਾਰਗੋ ਕੈਂਪ 'ਚ ਵੀ ਅੱਧੇ ਦੂਰ ਹੋ ਗਿਆ। ਮੈਂ ਨਹੀਂ ਚਾਹੁੰਦਾ ਕਿ ਮੇਰੀ ਵਾਰਡ ਨੰਬਰ 53 ਦੇ ਵਿੱਚ ਵੀ ਇਹੋ ਹੀ ਹੱਲ ਹੋਵੇ, ਇਹੋ ਹੀ ਕੰਮ ਹੋਵੇ ਨਸ਼ਿਆਂ ਦੇ ਨਾਲ।
ਦੀਪਕ ਜੀ, ਪਤਾ ਕਿੱਦਾਂ ਚੱਲਿਆ?
ਇਸ ਤੋਂ ਪਹਿਲਾਂ ਪਹਿਲਾਂ ਨੱਥ ਪਾਣੀ ਮੈਂ ਜ਼ਰੂਰੀ ਸਮਝਿਆ, ਇਸ ਕਰਕੇ
ਕਿੰਨੇ ਕਿੰਨੇ ਸਮੇਂ ਤੋਂ ਇਹ ਚੱਲ ਰਿਹਾ ਜੀ? ਕਿੰਨੇ ਸਮੇਂ ਤੋਂ ਕੰਮ ਚੱਲ ਰਿਹਾ ਇੱਥੇ?
ਕਾਫੀ ਕਾਫੀ ਸਾਲਾਂ ਤੋਂ ਕੰਮ ਚੱਲ ਰਿਹਾ, ਬਟ ਸਾਡੇ ਮਤਲਬ ਕਿ ਦੋ ਦੋ ਕੁ ਮਹੀਨੇ ਦੇ ਵਿੱਚ ਵਿੱਚ ਧਿਆਨ 'ਚ ਆਇਆ।
ਤੇ ਪਹਿਲਾਂ ਵੀ ਤੁਸੀਂ ਕੋਈ ਕੰਪਲੇਂਟ ਕੀਤੀ ਪੁਲਿਸ ਨੂੰ ਕਿ ਇਸ ਮਾਮਲੇ ਦੇ ਵਿੱਚ ਦੱਸਿਆ ਪੁਲਿਸ ਨੂੰ ਜਾ ਕੇ?
ਐਸਐਚਓ ਸਾਹਿਬ ਨੂੰ ਡਿਵੀਜ਼ਨ ਨੰਬਰ 5 ਫੋਨ ਕੀਤਾ ਸੀਗਾ, ਬਟ ਹਜੇ ਤੱਕ ਕੋਈ ਗੱਲ ਨਹੀਂ ਹੋਈ ਹੈਗੀ। ਹੁਣ ਵੀ ਐਸਐਚਓ ਸਾਹਿਬ ਨੂੰ ਫੋਨ ਕੀਤਾ ਹੈ, ਕਹਿੰਦੇ ਮੌਕੇ ਤੇ ਆ ਰਹੇ ਨੇ।
ਅੱਛਾ, ਆ ਰਹੇ ਮੌਕੇ ਤੇ?
ਕੀਤਾ ਹੈ, ਕਹਿੰਦੇ ਮੌਕੇ ਤੇ ਆ ਰਹੇ ਨੇ। ਦੇਖੋ ਹੁਣ ਐਸਐਚਓ ਸਾਹਿਬ ਆ ਕੇ ਕੀ ਕਾਰਵਾਈ ਕਰਦੇ ਆ। ਸਾਰੀ ਗਲੀ ਐਨੀ ਕਿ ਪਰੇਸ਼ਾਨ, ਹੁਣ ਵੀ ਲੜਾਈ ਝਗੜਾ, ਬਹੁਤ ਵੱਡਾ ਇੱਕ ਹਾਦਸਾ ਹੋਣ ਜਾ ਰਿਹਾ ਸੀ, ਜਦੋਂ ਕਿ ਮੌਕੇ ਤੇ ਮੈਂ ਪਹੁੰਚ ਕੇ ਲੜਾਈ ਝਗੜਾ ਛੁਡਾਤਾ, ਬਟ ਉਹ ਅੱਗੋਂ ਗੋਲੀਆਂ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਨੇ, ਗੁੰਡਾਗਰਦੀ, ਗੁੰਡੇ ਰੱਖੇ ਦੇ ਨੇ ਉਹਨਾਂ ਨੇ।
ਕੀ ਨਾਮ ਕੀ ਉਹਨਾਂ ਵਿਅਕਤੀਆਂ ਦਾ ਜੀ, ਜਿਹੜੇ ਬੰਦੇ ਕੰਮ ਕਰਦੇ ਆ?
ਨਾਮ ਦੇਖੋ ਜੀ, ਜੋਤੀ ਬਾਬਾ ਕੋਈ ਨਾਮ ਐਦਾਂ ਹੀ ਕਹਿੰਦੇ ਮੈਨੂੰ, ਐਦਾਂ ਜੋ ਮੈਨੂੰ ਸੁਣਨ ਚ ਮਿਲਿਆ। ਤੇ ਹੁਣ ਇਧਰੋਂ ਮੈਂ ਸੈਰ ਕਰਕੇ ਆ ਰਿਹਾ ਸੀ, ਸਾਰੀ ਪਬਲਿਕ ਇਕੱਠੀ ਹੋਈ ਦੀ, ਮੈਨੂੰ ਕਹਿੰਦੇ ਦੀਪਕ ਜੀ, ਤੁਹਾਡੀ ਵਾਰਡ ਦੇ ਵਿੱਚ ਵੀ ਇਹੋ ਹੀ ਨਸ਼ੇ ਵਾਲਾ ਕੰਮ ਹੋਣਾ ਤੇ ਤੁਹਾਨੂੰ ਵੋਟਾਂ ਕਿਉਂ ਪਾਈਆਂ? ਹਾਂ, ਇਸ ਨੂੰ ਮੈਂ ਦੇਖ ਕੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਹੈ। ਅਪੀਲ ਹੈ ਸੀਪੀ ਸਾਹਿਬ ਸਵਪਨ ਸ਼ਰਮਾ ਜੀ ਅੱਗੇ, ਬੇਨਤੀ ਹੈ ਸਾਹਿਬ ਜੀ, ਜਿੱਦਾਂ ਦੂਜੀਆਂ ਵਾਰਡਾਂ ਦੇ ਵਿੱਚ, ਦੂਸਰੇ ਏਰੀਆ ਦੇ ਵਿੱਚ ਨਸ਼ੇ ਨੂੰ ਲੈ ਕੇ ਲੋਕ ਮਰ ਰਹੇ ਆ, ਮੈਂ ਨਹੀਂ ਚਾਹੁੰਦਾ ਕਿ ਮੇਰੀ ਵਾਰਡ 53 ਦੇ ਵਿੱਚ ਵੀ ਨਸ਼ੇ ਨੂੰ ਲੈ ਕੇ ਕੋਈ ਐਦਾਂ ਦਾ ਹਾਦਸਾ ਵਾਪਰੇ।
ਦੀਪਕ ਜੀ, ਪਤਾ ਕਿੱਦਾਂ ਚੱਲਿਆ
ਬੇਨਤੀ ਤੁਸੀਂ
ਪਤਾ ਕਿੱਦਾਂ ਲੱਗਾ ਤੁਹਾਨੂੰ ਕਿ ਇਹ ਘਰ ਦੇ ਵਿੱਚ ਵਿਕਦਾ ਜੀ, ਕਿੱਦਾਂ?
ਨਸ਼ਾ ਵਿਕਦਾ ਪਿਆ? ਪਤਾ ਕਿੱਦਾਂ ਚੱਲਿਆ?
ਇੱਥੇ ਜੀ ਗਲੀ ਵਾਲਿਆਂ ਨੇ ਦੱਸਿਆ ਕਿ ਰੋਜ਼ ਹੀ ਛੋਟੀ ਛੋਟੀ ਪੂੜੀਆਂ ਲੈ ਕੇ ਕੋਈ 2000 ਦੇ ਰਿਹਾ, ਕੋਈ 5000 ਦੇ ਰਿਹਾ, ਕੋਈ 500 ਦੇ ਰਿਹਾ। ਪੂੜੀਆਂ ਐਡੀ ਐਡੀਆਂ ਲੈ ਕੇ ਤੇ ਜੇਬਾਂ 'ਚ ਪਾਉਂਦੇ ਆ। ਜਨਾਨੀਆਂ ਪਿੱਟਣ ਡੀਆਂ ਕਿ ਸਾਡੇ ਪੁੱਤ ਨਸ਼ਿਆਂ ਦੇ ਦਲਦਲ 'ਚ ਫਸ ਗਏ ਨੇ, ਸਾਡੇ ਪੁੱਤ ਨਸ਼ਿਆਂ ਦੀ ਦਲਦਲ 'ਚ ਫਸ ਗਏ।
ਤੇ ਕੋਈ ਵੀਡੀਓ ਤੁਹਾਡੇ ਕੋਲ ਕੋਈ ਵੀਡੀਓ ਹੈ ਕੋਈ ਇਦਾਂ ਦੀ ਵੇਚਦੇ ਦੀ ਜਾਂ ਕੋਈ ਪ੍ਰੂਫ ਹੋਵੇ ਕੋਈ ਇਦਾਂ ਦਾ ਕਿ ਇਹ ਬੰਦੇ ਨਸ਼ੇ ਦਾ ਕੰਮ ਹੀ ਕਰਦੇ ਆ?
ਜਨਾਨੀਆਂ ਮਾਵਾਂ ਰੋ ਰਹੀਆਂ ਨੇ। ਵੀਡੀਓ, ਉਹਨਾਂ ਦੀ ਗੁੰਡਾਗਰਦੀ, ਬਦਮਾਸ਼ੀ ਉਹਨਾਂ ਦੀ ਐਨੀ ਕਿ ਤੇ ਕੈਮਰੇ ਸਿਰਫ ਉਹਨਾਂ ਦੇ ਘਰ 'ਚ ਲੱਗੇ ਦੇ ਨੇ।
ਕੈਮਰੇ ਸਿਰਫ ਉਹਨਾਂ ਦੇ ਘਰ ਲੱਗੇ, ਵੀਡੀਓ ਕਿੱਦਾਂ ਬਣ ਜੂਗੀ?
ਪਰ ਆਪਾਂ ਕੋਈ ਸਿੱਧੇ ਤੌਰ ਤੇ ਕਿਸੇ ਤੇ ਇਦਾਂ ਇਲਜ਼ਾਮ ਨਹੀਂ ਨਾ ਲਾ ਸਕਦੇ ਜਿੰਨੀ ਦੇਰ ਤੱਕ ਆਪਣੇ ਕੋਈ ਐਵੀਡੈਂਸ ਹੀ ਨਹੀਂ, ਕੋਈ ਪ੍ਰੂਫ ਨਹੀਂ ਹੋਇਆ।
ਜਦੋਂ ਕੋਈ ਗਲੀ 'ਚ ਬੰਦਾ ਵੜਦਾ, ਦੇਖੋ ਜੀ, ਤੁਸੀਂ ਛੱਡੋ ਪਰਾਂ ਤੁਸੀਂ।
ਨਹੀਂ ਚਲੋ, ਤੁਸੀਂ ਆਪਾਂ ਮੰਨ ਲਿਆ ਤੁਸੀਂ ਕਿਸੇ ਤੇ ਇਲਜ਼ਾਮ ਲਾਤੇ, ਪਰ ਉਹ ਪ੍ਰੂਫ ਕਿੱਦਾਂ ਕਰਾਂਗੇ ਕਿ ਉਹ ਬੰਦਾ ਵੇਚਦਾ ਜਾਂ ਨਹੀਂ ਵੇਚਦਾ, ਉਹਦਾ ਕਾਰੋਬਾਰ ਹੈ ਕਿ ਨਹੀਂ?
ਘਰ ਤਲਾਸ਼ੀ ਲੈਣ, ਮਾਲ ਸਾਹਮਣੇ ਬਰਾਬਰ ਆਮਣੇ ਸਾਹਮਣੇ ਘਰ।
ਨਹੀਂ, ਕੋਈ ਗਲੀ
ਮੈਂ ਤੁਹਾਡੇ ਕਹਿਣ ਦਾ ਮਤਲਬ ਪੁਲਿਸ ਨੂੰ ਪਤਾ ਹੈ?
ਹਾਂ, ਪਤਾ ਨਹੀਂ ਪਤਾ ਮੈਨੂੰ ਨਹੀਂ ਪਤਾ, ਸ਼ਾਇਦ ਪਤਾ ਹੋਵੇ ਪੁਲਿਸ ਨੂੰ। ਮੈਂ ਕਿਸੇ ਕੋਲ ਡਰਦਾ ਥੋੜੀ ਆ, ਪੁਲਿਸ ਦੀ ਸ਼ੈ ਨਹੀਂ ਤਾਂ ਪੁਲਿਸ ਦੇ ਇੱਕ ਸੂਈ ਨਾ ਵਿਕਣ ਦੇਵੇ।
ਨਹੀਂ, ਗਲੀ ਨਹੀਂ, ਉਹਨਾਂ ਗਲੀ ਦੀਪਕ ਜੀ, ਗਲੀ 'ਚ ਫੋਨ ਆਏ ਉਹਨਾਂ ਆਪਣੇ, ਕਿਹੜੀ ਗਲੀ 'ਚ?
ਕਿੱਦਾਂ ਵਿਕਣ ਡਿਆ? ਪੁਲਿਸ ਨੂੰ ਪਤਾ, ਸਭ ਕੁਝ ਪਤਾ। ਗਲੀ ਦੇ ਮੈਂਬਰ ਨੇ।
ਅੱਛਾ ਜੀ, ਹੋਰ?
ਆਹ ਗਵਾਂਢੀ ਨੇ, ਸਾਰੇ ਜਨਾਨੀਆਂ।
ਕਰਾ ਸਕਦੇ ਗੱਲਬਾਤ ਉਹਨਾਂ ਨਾਲ ਗੱਲਬਾਤ?
ਦੀਪੂ ਜੀ, ਇਹ ਗੱਲ ਹੈ।
ਪੁੱਛੋ ਜੀ, ਪੁੱਛੋ ਇਹਨਾਂ ਨੂੰ।
ਜਿਹੜੇ ਨਿਆਣੇ ਨੇ ਉਹ ਕਿੱਥੇ ਗਏ? ਨਿਕਲੀ ਆ।
ਕਰਾਓ ਗਲੀ ਨਾਲ ਗੱਲ ਕਰਾਓ।
ਕੈਮਰੇ ਵਾਲੇ ਦੇਖ ਕੇ ਰੋ ਰਹੇ।
ਕਰਦੇ ਨੇ ਉਹ ਤਾਂ ਨਿਕਲੀ।
ਦੇਖੋ ਜੀ, ਗਲੀ ਵਾਲੇ ਬਿਆਨ ਦੇਣਗੇ ਜੀ।
ਬੰਦੇ ਗਲੀ।
ਦੀਪੂ ਜੀ, ਤੁਸੀਂ ਕਾਂਗਰਸ ਪਾਰਟੀ ਤੋਂ ਚੁਣਾਵ ਲੜਿਆ ਸੀ।
ਉਹ ਖੜਾ।
ਦੀਪੂ ਜੀ।
ਗਲੀ ਦੇ ਹੀ ਹੋ, ਗਲੀ ਦੇ ਹੋ ਤੁਸੀਂ? ਬਜ਼ੁਰਗ ਜੀ, ਗਲੀ ਦੇ ਹੋ ਮੈਂ ਕਿਹਾ।
ਆਂਟੀ ਜੀ, ਇੱਕ ਮਿੰਟ ਗੱਲ ਸੁਣਿਓ।
ਕੌਣ ਹੈਗੇ ਆਂਟੀ?
ਬੁਲਾ ਨੂੰ।
ਕਰੋ ਜੀ ਗੱਲ।
ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ Jalandhar ਵੈਸਟ ਵਿੱਚ ਜਿਹੜੀ ਚਿੱਟੇ ਨੂੰ ਲੈ ਕੇ ਛਿੰਝ ਛਿੜ ਗਈ ਹੈ ਜੀ। ਹੁਣ ਵੱਖ-ਵੱਖ ਵਾਰਡਾਂ ਦੇ ਵਿੱਚ, ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜਾ ਚਿੱਟੇ ਨੂੰ ਲੈ ਕੇ, ਨਸ਼ੇ ਨੂੰ ਲੈ ਕੇ ਰੌਲਾ ਪੈਣਾ ਸ਼ੁਰੂ ਹੋ ਗਿਆ ਔਰ ਮੁਹੱਲੇ ਵਾਲੇ ਜਿਹੜੇ ਨੇ, ਇਲਾਕੇ ਦੇ ਲੋਕ ਬਾਹਰ ਆ ਗਏ ਜੀ, ਜਿਹੜੇ ਘਰਾਂ ਦੇ ਵਿੱਚੋਂ ਬਾਹਰ ਆ ਗਏ ਲੋਕ, ਜਿਹੜੇ ਕਹਿੰਦੇ ਨੇ ਕਿ ਸਾਡੇ ਇਲਾਕੇ 'ਚ ਨਸ਼ਾ ਵਿਕਦਾ ਹੈ। ਕਿਤੇ ਨਾ ਕਿਤੇ ਜਿਹੜੇ ਨੌਜਵਾਨ ਪੀੜ੍ਹੀ ਹੈ ਉਹਨੂੰ ਬਚਾ ਲਈਏ, ਜਿਹੜੇ ਮਰ ਨਾ ਜਾਣ ਚਿੱਟੇ ਦੇ ਨਾਲ ਨਸ਼ਾ ਕਰਕੇ। ਇੱਥੇ ਸਾਰੇ ਹੀ ਮਹੱਲਾ ਨਿਵਾਸੀ ਇਕੱਠੇ ਹੋਏ ਆ ਔਰ ਬਸਤੀ ਦਾਨਿਸ਼ਮੰਦਾਂ ਦਾ ਸ਼ਿਵਾਜੀ ਨਗਰ ਇਹ ਇਲਾਕਾ ਜਿਹੜਾ Jalandhar ਵੈਸਟ ਕਨਸਟੀਟੂਐਂਸੀ ਦੇ ਵਿੱਚ ਪੈਂਦਾ, ਉੱਥੇ ਦਾ ਮਾਹੌਲ ਤੁਹਾਨੂੰ ਜਿਹੜਾ ਸਾਂਝਾ ਕਰ ਰਹੇ ਆ। ਹਾਂਜੀ, ਕੀ ਕਹਿੰਦੇ ਸਰ ਤੁਸੀਂ?
ਜਿਹੜੇ ਬੱਚੇ ਕਰਦੇ ਉਹ ਗੱਲ ਕਰਦੇ।
ਨਹੀਂ, ਕੌਣ ਹੈ?
ਉਹ ਬੱਚੇ ਖੜੇ ਆ, ਜਿਹੜੇ ਬੱਚੇ ਕਰਦੇ ਆ।
ਕਿਹੜੇ?
ਨਹੀਂ, ਤੁਸੀਂ ਗਲੀ ਦੇ ਹੀ ਹੋ?
ਹਾਂਜੀ।
ਤੁਸੀਂ ਇਸ ਗਲੀ ਦੇ ਹੋ?
ਹਾਂਜੀ।
ਕੌਣ ਨਸ਼ਾ ਕੌਣ ਵੇਚਦਾ?
ਮੈਂ ਭਰਾਵਾ, ਅਸੀਂ ਇੰਨੇ ਡਰਦੇ ਆ, ਅਸੀਂ ਕਿਸੇ ਨਾਲ ਲੈਂਦੇ।
ਅੱਛਾ, ਨਾਂ ਨਹੀਂ ਲੈਣਾ ਚਾਹੁੰਦੇ, ਮਤਲਬ ਨਸ਼ਾ ਵਿਕਾਣਾ, ਮਤਲਬ ਕਿਸੇ ਧੀ ਪੁੱਤ ਨਹੀਂ ਬਚਾਉਣਾ।
ਨਹੀਂ, ਪਹਿਲਾਂ ਕਦੀ ਸਰ, ਨਹੀਂ ਚਲੋ ਤੁਸੀਂ ਨਾਮ ਨਾ ਲਓ, ਤੁਸੀਂ ਕਦੀ ਪੁਲਿਸ ਨੂੰ ਕੰਪਲੇਂਟ ਦਿੱਤੀ?
ਮੇਰਾ ਮੈਨੂੰ
ਸਰ, ਤੁਸੀਂ ਕਦੀ ਪੁਲਿਸ ਨੂੰ ਮਹੱਲਾ ਨਿਵਾਸੀਆਂ ਨੇ ਕੰਪਲੇਂਟ ਦਿੱਤੀ ਸੀ ਅੱਜ ਤੋਂ ਪਹਿਲਾਂ ਕਦੀ?
ਹਾਂ।
ਨਹੀਂ ਚਲੋ।
ਇਹ ਡਰਨ ਦੀ ਗੱਲ ਨਹੀਂ ਹੈ, ਪਰ ਨਹੀਂ, ਗਲੀ ਬੜਾ ਮੋਟਾ।
ਸੋ ਦੇਖ ਸਕਦੇ ਹੋ ਜੀ, ਲੋਕਾਂ ਨੇ ਜਿਹੜਾ ਇਹ ਮੁਹਿੰਮ ਸ਼ੁਰੂ ਕਰ ਦਿੱਤੀ ਜੀ। ਮੁਹਿੰਮ ਜਿਹੜੀ Jalandhar ਵੈਸਟ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਐਦਾਂ ਹੀ ਹੁਣ ਵੱਖ-ਵੱਖ ਹਲਕਿਆਂ ਦੇ ਵਿੱਚ ਜਿਹੜਾ ਮੁਹਿੰਮ ਸ਼ੁਰੂ ਹੋਏਗੀ। ਆਪਣਾ ਦੀਪੂ ਜੀ, ਇੱਕ ਤੁਹਾਡੇ ਨਾਲ ਵੀ ਸਵਾਲ ਹੈ। ਤੁਸੀਂ ਕਾਂਗਰਸ ਪਾਰਟੀ ਤੋਂ ਚੁਣਾਵ ਲੜਿਆ, ਚੰਨੀ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਜਦੋਂ ਉਹਨਾਂ ਨੇ ਐਮਪੀ ਇਲੈਕਸ਼ਨ ਲੜਨੇ ਸੀ, ਕਹਿੰਦੇ ਯਾਰ ਆਊਗਾ ਚਿੱਟਾ ਤੇ ਯਾਰ ਆਊਗਾ ਚੰਨੀ, ਪਰ ਚੰਨੀ ਸਾਹਿਬ ਲੋਕਾਂ ਨੂੰ ਨਜ਼ਰ ਨਹੀਂ ਆਏ। ਤੁਸੀਂ ਕੰਮ ਵਧੀਆ ਕੀਤਾ ਕਿ ਤੁਸੀਂ ਇਹ ਮੁੱਦਾ
ਕੈਂਡੀਡੇਟ ਆ ਗਿਆ ਚੰਨੀ ਸਾਹਿਬ ਦਾ।
ਜੀ।
ਨਾ ਰਹੇਗਾ ਤੇ ਚਿੱਟਾ ਤੇ ਨਾ ਕੋਈ ਰਹਿੰਦਾਗਾ ਮੁੱਦਾ ਚਿੱਟੇ
ਪਰ ਇਹ ਦਾਅਵਾ ਤੁਸੀਂ ਕਰ ਰਹੇ ਹੋ, ਬੰਦ ਵੀ ਹੋਣਾ ਚਾਹੀਦਾ।
ਚੰਨੀ ਮਹਾਰਾਜ ਹੁਣੇ ਬੰਦ ਕਰਾਵੇ, ਐਸਐਚਓ ਸਾਹਿਬ ਆ ਰਹੇ, ਚੰਨੀ ਸਾਹਿਬ ਨਹੀਂ ਨਾ ਆਏ, ਚੰਨੀ ਸਾਹਿਬ ਦੀ ਆਪਾਂ ਖੜੇ ਆ।
ਨਹੀਂ, ਫਿਰ ਵੀ ਦੇਖੋ ਨਾ ਕਿ ਇੱਕ
ਫਰਵਰੀ ਐਸਐਚਓ ਸਾਹਿਬ ਨੂੰ ਮੈਂ ਫੋਨ ਤੇ ਦੋ ਕੁ ਵਾਰੀ ਮੈਂ ਦੱਸਿਆ ਉਹਨਾਂ ਨੂੰ ਮੈਂ।
ਯਾਦਵ ਜੀ ਇੱਕ ਬਹੁਤ ਵਧੀਆ
ਵਿੱਚ ਦੇਖੋ, ਇਸ ਵੇਲੇ ਲੋਕਾਂ ਦੇ ਵਿੱਚ ਜਿਹੜਾ ਇਸ ਚੀਜ਼ ਦਾ ਰੋਸ ਹੈ ਕਿ ਇਸ ਜਗ੍ਹਾ ਦੇ ਉੱਪਰ ਨਸ਼ਾ ਵਿਕਦਾ। ਸੋ ਸਾਡੇ ਵੱਲੋਂ ਨਹੀਂ ਜਿਹੜੀ ਚੀਜ਼ ਕਹੀ ਜਾਂਦੀ, ਨਾ ਸਾਡੇ ਵੱਲੋਂ ਪੁਸ਼ਟੀ ਕੀਤੀ ਜਾਂਦੀ ਹੈ, ਪਰ ਇਹ ਇਲਜ਼ਾਮ ਲਗਾਉਂਦੇ ਨੇ ਕਿ ਗਲੀ ਦੇ ਵਿੱਚ ਨਸ਼ਾ ਜਿਹੜਾ ਵਿਕਦਾ। ਪਰ ਕਿਤੇ ਨਾ ਕਿਤੇ jalandhar ਵੈਸਟ ਵਿੱਚ ਕਾਫੀ ਲੋਕ ਜਿਹੜੇ ਨੇ ਇਸ ਚੀਜ਼ ਦੇ ਵਿੱਚ ਹੁਣ ਮੁਹਿੰਮ ਨੂੰ ਜਿਹੜਾ ਅੱਗੇ ਵਧਾ ਰਹੇ ਨੇ ਔਰ ਗਲੀ ਗਲੀ ਦੇ ਵਿੱਚ ਜਿੱਥੇ ਕੋਈ ਗਲਤ ਕੰਮ ਹੋ ਰਿਹਾ ਤਾਂ ਉੱਥੇ ਪਬਲਿਕ ਹੀ ਜਿਹੜੀ ਹੈ ਹੁਣ ਅੱਗੇ ਆ ਕੇ ਜਿਹੜਾ ਇਸ ਚੀਜ਼ ਦਾ ਕਹਿ ਰਹੀ ਹੈ ਕਿ ਸਾਡੀ ਗਲੀ ਦੇ ਵਿੱਚ ਜਿਹੜਾ ਨਸ਼ਾ ਨਾ ਵਿਕੇ, ਤਾਂ ਕਿ ਜਿਹੜੇ ਨੌਜਵਾਨ ਬੱਚੇ ਆ ਉਹ ਨਾ ਮਰਨ। ਨਸ਼ੇ ਦੇ ਕਰਕੇ ਜਿਹੜਾ ਨੁਕਸਾਨ ਆ ਹੋ ਰਿਹਾ, ਪਬਲਿਕ ਦਾ ਨੁਕਸਾਨ ਹੋ ਰਿਹਾ, ਬੱਚਿਆਂ ਦਾ ਨੁਕਸਾਨ ਹੋ ਰਿਹਾ ਔਰ ਜਿਹੜਾ ਬੱਚਿਆਂ ਦਾ ਕਿਤੇ ਨਾ ਕਿਤੇ ਜਿਹੜਾ ਫਿਊਚਰ ਲੈ ਕੇ ਜਿਹੜਾ ਥਾਣਾ 5 ਦੇ ਅਧੀਨ ਜਿਹੜਾ ਇਲਾਕਾ ਪੈਂਦਾ, ਉੱਥੇ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਜਿਹੜਾ ਥਾਣਾ 5 ਨੰਬਰ ਦੇ ਜਿਹੜੇ ਪ੍ਰਭਾਰੀ ਨੇ ਉਹਨਾਂ ਨੂੰ ਵੀ ਜਿਹੜੀ ਇਨਫੋਰਮੇਸ਼ਨ ਇਸ ਚੀਜ਼ ਦੀ ਦਿੱਤੀ ਗਈ ਹੈ ਔਰ ਕਹਿੰਦੇ ਕਿ ਪੁਲਿਸ ਨੂੰ ਜਿਹੜੀ ਹੈ ਕੰਪਲੇਂਟ ਆ।
ਅੰਦਰ ਆ ਕੇ ਗੱਲ ਕਰੋ, ਗਲੀ ਵਾਲੇ ਕਹਿੰਦੇ ਨਹੀਂ ਗੱਲ ਕਰਦੇ।
ਕੀ ਗੱਲ ਦੇ ਗਲੀ ਦੇ ਬੰਦੇ ਨਹੀਂ।
ਕੀ ਹੋਇਆ ਮਾਤਾ ਜੀ, ਕੀ ਗੱਲ?
ਮਾਤਾ ਜੀ, ਤੁਸੀਂ ਵੀ ਇਸ ਗਲੀ 'ਚ ਰਹਿੰਦੇ ਹੋ?
ਜੀ, ਮੀਡੀਆ ਸਾਹਮਣੇ ਕੋਈ ਵੀ ਨਹੀਂ ਆਂਦਾ, ਸਿੱਧੀ ਸਾਫ ਜਿਹੜੀ ਗੱਲ ਹੈ। ਮੀਡੀਆ ਦੇ ਸਾਹਮਣੇ ਕੋਈ ਨਹੀਂ ਆ ਕੇ ਗੱਲ ਕਰਦਾ ਵੀ ਕਹਿੰਦੇ ਸਾਡੀ ਦੁਸ਼ਮਣੀਆਂ ਪੈਣੀਆਂ ਨੇ।
ਲੋਕੀ ਡਰਦੇ।
ਮਾਤਾ ਜੀ, ਜੇ ਤਾਂ ਨਹੀਂ ਦਿੱਕਤ ਨਹੀਂ।
ਉਹਨੇ ਗਲੀ ਵਾਲੇ ਕਹਿੰਦੇ ਸੀ ਅੰਦਰ ਆ ਕੇ ਬਿਆਨ ਲਵੋ, ਗਲੀ ਦੁਖੀ ਹੈ।
ਨਹੀਂ ਮਾਤਾ ਜੀ, ਇੱਕ ਚੀਜ਼ ਇੱਕ ਸਵਾਲ ਆ, ਜੇ ਦਿੱਕਤ ਹੈ ਤਾਂ ਫਿਰ ਸਾਰਿਆਂ ਨੂੰ ਆ, ਤੁਹਾਨੂੰ ਇਕੱਲੇ ਨੂੰ ਵੀ ਨਹੀਂ ਹੈਗੀ, ਸਾਰਿਆਂ ਨੂੰ ਫਿਰ ਹੋਣੀ ਚਾਹੀਦੀ, ਫਿਰ ਸਾਰੇ ਬੋਲਣ।
ਇਸ ਟਾਈਮ ਚਾਹੀਦੀ ਹੈ, ਪਰ ਹੁਣੇ ਉੱਥੇ ਸਾਰੇ ਬਾਹਰ ਇਕੱਠੇ ਹੋਏ ਹੋਏ ਸੀ ਸਾਰੇ।
ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਬਾਕੀ ਨਹੀਂ ਬੋਲਦੇ?
ਉਹਨੇ ਇਸ ਗਲੀ ਦੇ ਮਾਂ ਬਾਪ
ਕਾਹਦੀ ਦੁਸ਼ਮਣੀ ਪੈ ਜਾਏਗੀ? ਤੁਹਾਨੂੰ ਇਹ ਨਹੀਂ ਪਤਾ ਤੁਹਾਡੇ ਜਵਾਨ ਬੱਚੇ ਨਸ਼ਾ ਮਾੜੀ ਚੀਜ਼, ਉਹ ਕਿਹੜਾ ਦੇਸੀ ਘਿਓ ਹੈ ਬਈ, ਬਦਾਮ ਹੈ ਤਾਂ ਭੁੰਨ ਕੇ ਤਲ ਕੇ ਖਾ ਲੈ ਤਾਂ ਤਾਕਤ ਬਹੁਤ ਆ ਜਾਏਗੀ।
ਮਹੱਲੇ ਵਾਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ
ਮਹੱਲੇ ਵਾਲੇ ਕੋਈ ਨਹੀਂ ਆ ਜੀ। ਪਹਿਲੇ ਤੁਹਾਡੇ ਮੀਡੀਆ ਦੇ ਆਉਣ ਤੋਂ ਪਹਿਲੇ ਮਹੱਲੇ ਵਾਲੇ ਸਾਰੇ ਹੀ ਕਹਿ ਰਹੇ ਸੀਗੇ ਮਹੱਲੇ ਵਾਲੇ ਨਾਲ ਗੱਲ ਕਰੋ, ਮਹੱਲੇ ਇੱਥੇ ਚਿੱਟਾ ਵਿਕਦਾ, ਇੱਥੇ ਗੋਲੀ ਵਿਕਦੀ, ਬਾਬਾ ਗੋਲੀ ਵੇਚਦਾ। ਅਗਲੇ ਕਹਿੰਦੇ ਅੰਦਰ ਵੜ ਕੇ ਦੇਖੋ, ਹੁਣੇ ਤੁਹਾਨੂੰ ਧੂਏ ਦੀ ਸਮੈਲ ਆਏਗੀ, ਸਿਗਰਟ ਦੀ ਸਮੈਲ ਆਏਗੀ, ਸਿਗਰਟਾਂ ਪੀਤੀਆਂ ਜਾ ਰਹੀਆਂ, ਸਾਰੀ ਸਮੈਲ।
ਕੀ ਲੱਗਦਾ ਨਸ਼ਾ ਵਿਕਦਾ ਇਸ ਗਲੀ ਦੇ ਵਿੱਚ?
ਨਸ਼ਾ ਦੇਖੋ ਜੀ, ਸੁਣਨ ਦੇ ਵਿੱਚ ਤਾਂ ਇਹ ਹੋਇਆ ਆ, ਜਦੋਂ ਇੱਥੇ ਝਗੜਾ ਹੋਇਆ ਆ।
ਚਲੋ ਝਗੜਾ ਆਪਾਂ ਮੰਨ ਲਏ, ਪਿਛਲੇ ਮਹੱਲੇ ਦੇ ਉੱਤੇ ਆ ਕੇ ਕਹਿੰਦੇ ਨਸ਼ਾ
ਬਿਲਕੁਲ ਰਾਈਟ ਹੈ, ਜੋ ਕਹਿੰਦੇ ਆ ਨਾ ਸਾਰਾ ਸਮਾਨ।
ਨਵਾਂ ਅੱਜ ਦੇ
ਪੁਲਿਸ ਇੱਥੇ ਨਹੀਂ ਆਉਂਦੀ।
ਕਿਉਂ ਜਵਾਨ ਮਾਵਾਂ ਦੇ ਪੁੱਤ ਮਰਦੇ ਨਸ਼ੇ ਵਿੱਚ।
ਕਿਉਂਕਿ ਕੱਲ ਪਰਸੋਂ ਤੋਂ ਵਿਕਣਾ ਸ਼ੁਰੂ ਹੋਇਆ ਨਹੀਂ, ਇਹ ਪੁਰਾਣਾ ਵਿਕਦਾ ਹੋਣਾ।
ਮਰਦੇ ਪਏ ਆ। ਪੁਰਾਣਾ ਵਿਕਦਾ ਹੈ।
ਮਤਲਬ ਠੱਲ ਪਾਣੀ ਜਾਂਦੀ ਪਹਿਲੇ ਪਿਆ ਸਕਦੀ ਸੀ।
ਠੱਲ ਪਾਈ ਜਾਵੇ, ਕਿਉਂਕਿ ਦੇਖੋ ਮੈਂ ਤੇ ਇਹ ਗੱਲ ਕਹਿੰਦਾ ਵੀ ਇੱਥੇ ਆਹ ਨਾਲ ਦੀ ਆ, ਥੋੜੇ ਦੂਰ ਹੈ ਇੱਥੋਂ ਕੋਈ 500 ਮੀਟਰ ਤੇ ਆ, 500 ਮੀਟਰ ਤੇ ਸਿਰਫ ਕਲੋਨੀ ਇੱਕ ਛੋਟੀ ਜਿਹੀ ਕੱਟੀ ਗਈ ਆ।
ਤੁਸੀਂ ਵੀ ਇਸ ਮਹੱਲੇ 'ਚ ਹੀ ਰਹਿੰਦੇ ਹੋ?
ਜਿਹਦੇ
ਕੀ ਲੱਗਦਾ ਮੈਡਮ ਇੱਥੇ ਇਸ ਏਰੀਏ 'ਚ ਨਸ਼ਾ ਵਿਕਦਾ? ਵਿਕਦਾ ਕਿਉਂ ਨਹੀਂ ਆਵਾਜ਼ ਉਠਾਈ ਜਾਂਦੀ? ਤੁਸੀਂ ਵੀ
ਮੁਹੱਲਾ ਨਿਵਾਸੀ ਇੱਥੇ ਇਕੱਠੇ ਹੋਏ ਨੇ।
ਕੀ ਲੱਗਦਾ ਕਿ ਇਸ ਏਰੀਏ 'ਚ ਗਲੀ 'ਚ ਨਸ਼ਾ ਵਿਕਦਾ?
ਇਹ ਬੰਦ ਬੇਟਾ ਗਲੀ ਹੈ।
ਅੱਛਾ ਜੀ।
ਇੱਥੇ ਉਹ ਮੈਂਬਰ ਆ ਜਿਹੜੇ ਘਰ ਦੇ ਆ।
ਹਾਂਜੀ।